ਦੋਸਤੋ, ਰੀਲ ਬਣਾਉਣ ਦੇ ਚੱਕਰ ਦੇ ਵਿੱਚ ਮਸ਼ਹੂਰ ਹਸਤੀ ਦੀ ਹੋਈ ਮੌਤ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਅੱਜ ਕੱਲ੍ਹ ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਕਈ ਸੋਸ਼ਲ ਮੀਡੀਆ ਇਨਫਲੂਐਂਸਰ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਖਤਰਿਆਂ ਨਾਲ ਖੇਡ ਜਾਂਦੇ ਨੇ। ਹਾਲਾਂਕਿ ਇਸ ਨੂੰ ਜ਼ਰਾ ਵੀ ਅਹਿਸਾਸ ਨਹੀਂ ਹੁੰਦਾ ਕਿ ਉਹਨਾਂ ਦੀ ਇੱਕ ਗਲਤੀ ਕਿਵੇਂ ਉਹਨਾਂ ਦੀ ਮੌਤ ਦੇ ਦਰਵਾਜ਼ੇ ਖੋਲ੍ਹ ਸਕਦੀ ਹੈ। ਅਜਿਹਾ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਨਾਲ ਹੋਇਆ ਹੈ। ਦਰਅਸਲ ਸੋਸ਼ਲ ਮੀਡੀਆ ਇਨਫਲੂਐਂਸਰ ਅਨਵੀ ਕਾਮਰਤ ਨਾਲ ਅਜਿਹਾ ਹੋਇਆ। ਰੀਲਾਂ ਬਣਾਉਂਦੇ ਸਮੇਂ ਅਨਵੀ ਝਰਨੇ ਤੋਂ ਖਾਈ ਦੇ ਵਿੱਚ ਡਿੱਗ ਗਈ ਅਤੇ ਉਸ ਦੀ ਮੌਤ ਹੋ ਗਈ। ਇਹ ਘਟਨਾ ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ ਦੀ ਹੈ। ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਅਨਵੀ ਮੌਨਸੂਨ ਦੌਰਾਨ ਆਪਣੇ ਸੱਤ ਦੋਸਤਾਂ ਨਾਲ ਰਾਏਗੜ੍ਹ ਗਈ ਸੀ। ਮੰਗਲਵਾਰ ਨੂੰ ਵੀਡੀਓ ਬਣਾਉਂਦੇ ਉਹ ਮੰਗਾਓਂ ਦੇ ਮਸ਼ਹੂਰ ਕੰਬੇ ਫਾਲਸ ਦੇ ਕੋਲ 300 ਫੁੱਟ ਡੂੰਘ ਖੱਡ 'ਚ ਡਿੱਗ ਗਈ। 16 ਘੰਟਿਆਂ ਤੱਕ ਚੱਲੇ ਗਏ ਕਾਰਜ ਤੋਂ ਬਾਅਦ ਅਨਵੀ ਦੀ ਲਾਸ਼ ਬਰਾਮਦ ਕੀਤੀ। ਹਾਲਾਂਕਿ ਹਸਪਤਾਲ ਪਹੁੰਚਣ ਤੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਬਾਕੀ ਖਬਰ ਨੂੰ।